east Africa ਦੇ ਟੂਰ ਤੇ ਜਦੋਂ ਨਿਕਲੇ, ਪਿਛਲੇ ਦੇਸ਼ਾਂ ਤੋਂ ਘੁੰਮਦੇ ਹੋਏ ਅਸੀਂ ਕੀਨੀਆ ਜਦੋਂ ਪਹੁੰਚੇ, ਕੀਨੀਆ ਦੀ ਰਾਜਧਾਨੀ ਨੈਰੋਬੀ ਜਦੋਂ ਬੱਸ ਸਟੈਂਡ ਤੋਂ ਉਤਰੇ ਤੇ ਸਾਨੂੰ ਇੱਥੇ ਦੇ ਕੋਈ ਜਿਹੜੇ ਸਿਟੀਜ਼ਨ ਹੈਗੇ ਆ, ਜਿਹਨਾਂ ਨੂੰ ਆਪਾਂ ਕਾਲੇ ਕਹਿ ਕੇ ਪੁਕਾਰਦੇ ਹਾਂ, ਉਹ ਮਿਲੇ ਤੇ ਉਹਨਾਂ ਨੇ ਦੱਸਿਆ ਵੀ ਸਾਨੂੰ, ਕਹਿੰਦੇ ਜੀ ਇੱਥੇ ਲਾਗੇ ਗੁਰਦੁਆਰਾ ਹੈਗਾ। ਤੇ ਅਸੀਂ ਉਸੇ ਜਿਹੜਾ Gurdwara Singh Sabha ਉੱਥੇ ਗਏ। ਉੱਥੇ ਸਾਨੂੰ ਗਿਆਨੀ ਸਾਡੇ ਭਾਈ ਅੰਮ੍ਰਿਤਪਾਲ ਸਿੰਘ ਜੀ ਮਿਲੇ। ਉਹਨਾਂ ਦੇ ਨਾਲ ਹੀ ਅਸੀਂ ਹੁਣ ਇੱਕ ਹੋਰ ਗੁਰਦੁਆਰਾ ਸਾਹਿਬ ਹੈਗਾ, ਉੱਥੇ ਆਏ ਹਾਂ। ਤੇ ਇੱਥੇ ਦੇ ਮੁੱਖ ਸੇਵਾਦਾਰ ਜਿਹੜੇ ਇਹ ਭਾਈ ਸਾਹਿਬ ਹੈਗੇ ਆ, ਆਪਾਂ ਇਹਨਾਂ ਕੋਲੋਂ ਇਸ ਗੁਰਦੁਆਰੇ ਦਾ ਇਤਿਹਾਸ ਬਾਰੇ ਜਾਣਾਂਗੇ ਭਾਈ ਸਾਹਿਬ ਕੋਲੋਂ, ਭਾਈ ਸਾਹਿਬ ਦੇ ਬਾਰੇ, ਇਹ ਕਦੋਂ ਇੱਥੇ ਆਏ, ਇਹਨਾਂ ਦਾ ਪਿਛੋਕੜ, ਪਿੱਛੋਂ ਕਿੱਥੋਂ ਦੇ ਰਹਿਣ ਵਾਲੇ ਆ, ਔਰ ਇੱਥੇ ਦਾ ਜਿਹੜਾ ਕਲਚਰ ਕੀ ਹੈਗਾ, ਇਹ ਜਾਣਕਾਰੀ ਆਪਾਂ ਇਹ ਬਾਬਾ ਜੀ ਤੋਂ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਬਾਬਾ ਜੀ, ਤੁਸੀਂ ਆਪਣਾ ਨਾਮ ਦੱਸੋ ਔਰ ਤੁਸੀਂ ਪਿੱਛੋਂ ਕਿੱਥੋਂ ਦੇ ਰਹਿਣ ਵਾਲੇ ਹੋ?
ਦਾਸ ਦਾ ਨਾਮ ਸਤਿੰਦਰ ਸਿੰਘ ਹੈ ਜੀ। ਦਾਸ ਪਿੱਛੇ ਤੋਂ ਫਤਿਹਗੜ੍ਹ ਸਾਹਿਬ ਤੋਂ ਰਹਿਣ ਵਾਲਾ ਹੈ। ਦਾਸ ਨੇ ਕੁਝ ਸਮਾਂ ਫਤਿਹਗੜ੍ਹ ਸਾਹਿਬ ਵੀ ਡਿਊਟੀ ਕੀਤੀ ਹੈ ਤੇ ਪਿਛਲੇ 8 ਸਾਲ ਤੋਂ ਲਗਾਤਾਰ ਇੱਥੇ ਸੇਵਾ ਨਿਭਾ ਰਹੇ। ਦਾਸ ਦਾ ਨਾਮ ਸਤਿੰਦਰ ਸਿੰਘ ਹੈ ਜੀ। ਦਾਸ ਪਿੱਛੇ ਤੋਂ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ ਤੇ ਉੱਥੇ ਹੀ ਦਾਸ ਨੇ ਕੁਝ ਸਮਾਂ ਫਤਿਹਗੜ੍ਹ ਸਾਹਿਬ ਡਿਊਟੀ ਕੀਤੀ ਹੈ। ਪਿਛਲੇ 8 ਸਾਲ ਤੋਂ ਦਾਸ ਇੱਥੇ ਬਤੌਰ ਹੈੱਡ ਗ੍ਰੰਥੀ ਦੀ ਸੇਵਾ ਨਿਭਾ ਰਿਹਾ ਹੈ।
ਇਹ ਗੁਰਦੁਆਰਾ ਸਾਹਿਬ ਦਾ ਨਾਮ ਕੀ ਹੈ ਜੀ?
ਸ੍ਰੀ ਗੁਰਦੁਆਰਾ ਰਾਮਗੜ੍ਹੀਆ ਰੇਲਵੇ ਲਾਂਢੀਜ਼।
ਠੀਕ ਹੈ ਜੀ।
ਹਾਂਜੀ।
ਇਹਦਾ ਜਿਹੜਾ ਰੇਲਵੇ ਨਾਮ ਗੁਰਦੁਆਰਾ ਜਿਹੜਾ ਇਹਦਾ ਪਿਆ ਹੈਗਾ, ਇਹਦੇ ਇਤਿਹਾਸ ਬਾਰੇ, ਪਿਛੋਕੜ ਬਾਰੇ ਦਿਓ ਦਰਸ਼ਕਾਂ ਨੂੰ ਜਾਣਕਾਰੀ।
ਜਦੋਂ ਆਪਣਾ ਦੇਸ਼ ਵੀ ਅੰਗਰੇਜ਼ਾਂ ਦੇ ਅਧੀਨ ਸੀ ਤੇ ਕੀਨੀਆ ਵੀ ਅੰਗਰੇਜ਼ਾਂ ਦੇ ਅਧੀਨ ਸੀ।
ਠੀਕ ਹੈ ਜੀ।
ਉਸ ਟਾਈਮ ਫਿਰ ਅੰਗਰੇਜ਼ਾਂ ਨੇ ਇੱਥੇ ਆਪਣੇ ਬੰਦਿਆਂ ਨੂੰ ਲੈ ਕੇ ਆਏ, ਸਿੰਘਾਂ ਨੂੰ ਲੈ ਕੇ ਆਏ ਰੇਲਵੇ ਵਿਛਾਉਣ ਲਈ।
ਠੀਕ ਹੈ ਜੀ।
ਜੋ ਕਿ uganda ਤੋਂ ਲੈ ਕਰਕੇ ਕੀਨੀਆ ਤੱਕ ਚੱਲੀ।
ਠੀਕ ਹੈ।
ਉੱਧਰ ਤੋਂ ਮੋਮਬਾਸੇ ਤੋਂ ਲੈ ਕਰਕੇ ਨੈਰੋਬੀ ਤੱਕ ਆਈ ਰੇਲ।
ਠੀਕ ਹੈ, ਤਕਰੀਬਨ ਕਿਹੜੇ ਸੰਨ ਦੀ ਗੱਲ ਹੈ ਜਦੋਂ ਪੰਜਾਬੀਆਂ ਨੂੰ ਕੀਨੀਆ ਲਿਆਂਦਾ ਗਿਆ?
ਇਹ ਸੰਨ 1890, 85 ਤੋਂ 90 ਦੇ ਵਿੱਚ ਵਿੱਚ ਦੀ ਗੱਲ ਹੈ।
85 90 ਦੇ ਵਿਚਕਾਰ ਦੀ ਗੱਲ ਹੈ। ਠੀਕ ਹੈ ਜੀ।
ਕਿਉਂਕਿ ਉਸ ਟਾਈਮ ਫਿਰ ਰੇਲਵੇ ਵਿਛਾਉਂਦੇ ਹੋਏ ਉਹ ਨੈਰੋਬੀ ਤੱਕ ਪਹੁੰਚੇ।
ਠੀਕ ਹੈ ਜੀ।
ਹਾਂਜੀ।
ਇਹ ਸਾਡੇ ਪੰਜਾਬੀਆਂ ਨੇ ਜਿਹੜੀ ਇੱਥੇ ਰੇਲਵੇ ਲਾਈਨ ਵਿਛਾਈ, ਹਾਂਜੀ, ਤੇ ਜਿਹਦੇ ਕਰਕੇ ਇੱਥੇ ਉਹਨਾਂ ਪੰਜਾਬੀਆਂ ਨੇ ਫਿਰ ਇੱਥੇ ਜਿਹੜਾ ਗੁਰਦੁਆਰਾ ਸਾਹਿਬ ਬਣਾਇਆ।
ਗੁਰਦੁਆਰਾ ਸਾਹਿਬ ਬਣਾਇਆ।
ਤੇ ਬਾਬਾ
ਇਹ ਗੁਰਦੁਆਰਾ ਸਾਹਿਬ 1901 ਦੇ ਵਿੱਚ ਬਣਾ ਦਿੱਤਾ ਗਿਆ ਸੀ।
1901 ਦੇ ਵਿੱਚ ਗੁਰਦੁਆਰਾ ਸਾਹਿਬ ਬਣਾ ਕੇ ਸ਼ੁਰੂ ਕਰ ਦਿੱਤਾ ਗਿਆ ਸੀ।
ਖੋਲ੍ਹ ਦਿੱਤਾ ਗਿਆ ਸੀ।
ਖੋਲ੍ਹ ਦਿੱਤਾ ਗਿਆ ਸੀ।
ਹਾਂਜੀ।
ਠੀਕ ਹੈ ਜੀ। ਤੇ ਤੁਸੀਂ ਇਹਦੀ ਕੋਈ ਜਿਹੜੀ ਹੈਗੀ ਆ, ਕੋਈ ਵਰ੍ਹੇਗੰਢ ਵੀ ਕੋਈ ਮਨਾ ਕੇ ਹਟੇ, ਪਤਾ ਲੱਗਾ?
ਹਾਂਜੀ, ਅਸੀਂ ਕਿਉਂਕਿ ਕਰੋਨਾ ਦਾ ਟਾਈਮ ਅਸੀਂ ਇੱਕ ਕਿਉਂਕਿ 1901 ਤੋਂ ਲੈ ਕੇ ਅਸੀਂ 2021 ਦੇ ਵਿੱਚ ਪਹਿਲਾਂ ਮਨਾਉਣੀ ਸੀ 120 ਸਾਲ।
ਠੀਕ ਹੈ ਜੀ।
ਕਰੋਨਾ ਦਾ ਟਾਈਮ ਕਰਕੇ ਉਹ ਥੋੜ੍ਹਾ ਜਿਹਾ ਅੱਗੇ ਪਾ ਦਿੱਤਾ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਪਿਛਲੇ 7 ਤਰੀਕ ਨੂੰ ਅਸੀਂ ਨਗਰ ਕੀਰਤਨ ਲੈ ਕੇ ਆਏ ਸੀ ਗੁਰਦੁਆਰਾ ਸਾਡਾ ਦੂਸਰਾ ਸ੍ਰੀ ਗੁਰਦੁਆਰਾ ਰਾਮਗੜ੍ਹੀਆ ਰੇਲਵੇ ਸੌਸੀ ਤੋਂ ਇੱਥੇ, ਅਤੇ ਅਸੀਂ 120 ਸਾਲ ਮਨਾਏ ਨੇ, ਇਹਦੇ ਵਰ੍ਹੇਗੰਢ ਮਨਾਈ 120 ਸਾਲ।
ਠੀਕ ਹੈ ਜੀ।
ਹਾਂਜੀ।
ਇਸ ਗੱਲ ਤੋਂ ਤਾਂ ਇੱਕ ਬਾਬਾ ਜੀ ਗੱਲ ਬੜੀ ਸਪਸ਼ਟ ਜੀ ਕਲੀਅਰ ਹੁੰਦੀ ਆ। ਵੈਸੇ ਤਾਂ ਚਲੋ ਆਪਾਂ ਪੰਜਾਬ ਦੇ ਰਹਿਣ ਵਾਲੇ ਹਾਂ, ਆਪਾਂ ਨੂੰ ਪਤਾ ਪੰਜਾਬ ਦਾ, ਪੰਜਾਬੀ ਕਲਚਰ ਦਾ, ਵੀ ਇਸ ਕੀਨੀਆ ਦੇਸ਼ ਵਿੱਚ ਰੇਲਵੇ ਲਾਈਨ ਵਿਛਾਉਣ ਵਾਸਤੇ ਪੰਜਾਬੀਆਂ ਨੂੰ ਲਿਆਉਣਾ ਪਿਆ ਗੋਰਿਆਂ ਨੂੰ।
ਹਾਂਜੀ।
ਇਹਦਾ ਮਤਲਬ ਵੀ ਇੱਥੇ ਦੇ ਲੋਕ ਇਸ ਕਾਬਲ ਨਹੀਂ ਸੀ ਵੀ ਸਾਡੇ ਪੰਜਾਬੀ ਜਿਹੜੇ ਜ਼ਿਆਦਾ ਹਾਰਡ ਵਰਕਰ ਸੀ, ਮਿਹਨਤੀ ਸੀ, ਸਾਡੇ 'ਤੇ ਉਹਨਾਂ ਨੂੰ ਭਰੋਸਾ ਸੀ, ਉਹ ਲੈ ਕੇ ਆਏ।
ਹਾਂਜੀ। ਨਹੀਂ ਜੀ। ਹਾਂਜੀ। ਹਾਂਜੀ। ਭਰੋਸਾ, ਹਾਂਜੀ।
ਅਤੇ ਖਾਸ ਕਰਕੇ ਉਹਦੇ ਵਿੱਚੋਂ ਇੱਕ ਗੱਲ ਹੋਰ ਨਿਕਲੀ, ਸਾਡੇ ਪੰਜਾਬ ਦੇ ਵਿੱਚੋਂ ਜ਼ਿਆਦਾ ਮਿਹਨਤੀ ਔਰ ਹਾਰਡ ਵਰਕਰ ਕੌਣ ਸੀ ਫਿਰ? ਰਾਮਗੜ੍ਹੀਏ।
ਰਾਮਗੜ੍ਹੀਆ, ਹਾਂਜੀ।
ਕਿਉਂਕਿ ਇੱਥੇ ਅਸੀਂ ਜੋ ਇਹਨਾਂ ਇਸ ਏਰੀਏ ਦੇ ਵਿੱਚ ਵੜੇ ਹਾਂ, ਰਾਮਗੜ੍ਹੀਆਂ ਦੇ ਨਾਮ 'ਤੇ ਬਹੁਤ ਸਾਰੇ ਗੁਰਦੁਆਰੇ ਸਾਨੂੰ ਦੇਖਣ ਨੂੰ ਮਿਲੇ।
ਹਾਂਜੀ।
ਹੁਣ ਵੀ ਜਿਹੜਾ ਇਸ ਤੋਂ ਪਹਿਲਾਂ ਬਾਬਾ ਜੀ ਆਪਾਂ ਜਾ ਕੇ ਆਏ,
ਹਾਂਜੀ।
ਰਾਮਗੜ੍ਹੀ,
ਉਹ ਵੀ
ਰਾਮਗੜ੍ਹੀਆ।
ਪੰਜਾਂ ਦੀ ਰਾਮਗੜ੍ਹੀ।
ਰਾਮਗੜ੍ਹੀਆ ਗੁਰਦੁਆਰਾ ਸਾਹਿਬ ਆ ਵੀ ਰਾਮਗੜ੍ਹੀਆ ਗੁਰਦੁਆਰਾ ਸਾਹਿਬ।
ਹਾਂਜੀ।
ਫਿਰ ਆਪਾਂ ਪਿਛਲੇ ਕਿਹੜੇ ਮੁਲਕ ਵਿੱਚ ਆਪਾਂ ਗਏ ਹੈਗੇ ਆ?
ਹਾਂਜੀ।
ਯੁਗਾਂਡਾ।
ਯੁਗਾਂਡਾ ਦੇ ਵਿੱਚ ਵੀ, ਹੈ ਨਾ।
ਹਾਂਜੀ।
ਅਤੇ ਇਸ ਗੱਲ ਤੋਂ ਗੱਲ ਸਾਫ਼ ਕਲੀਅਰ ਹੁੰਦੀ ਆ ਵੀ ਪੰਜਾਬੀ ਬੜੇ ਮਿਹਨਤੀ ਹੁੰਦੇ ਸੀ ਅਤੇ ਉਹਨਾਂ ਦੇ ਵਿੱਚੋਂ ਰਾਮਗੜ੍ਹੀਏ ਜਿਹੜੇ ਆ ਉਹ ਜ਼ਿਆਦਾ ਹਾਰਡ ਵਰਕਰ ਸੀਗੇ, ਇਸ ਕਰਕੇ ਹੀ ਤਾਂ ਉਹਨਾਂ ਨੇ ਫਿਰ ਗੋਰਿਆਂ ਨੇ ਲਿਆਂਦਾ।
ਹਾਂਜੀ। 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 ਗੁਰਾਂ ਨੇ।
ਅਤੇ ਅੱਜ ਦਾ ਜਿਹੜਾ ਜੇ ਕਰੀਏ ਤੁਲਨਾ ਪੰਜਾਬ ਦੇ ਨਾਲ ਅਤੇ ਉਸ ਸਮੇਂ ਦੇ ਹਾਰਡ ਵਰਕਰਾਂ ਦੇ ਨਾਲ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂ।
ਅੱਜ ਉਹ ਗੱਲ ਰਹਿ ਨਹੀਂ ਗਈ ਸਾਡੇ ਪੰਜਾਬ ਦੇ ਵਿੱਚ?
ਨਹੀਂ, ਅੱਜ ਵੀ ਜੇ ਤੀਕਰ ਆਪਾਂ ਦੇਖਿਆ ਜਾਵੇ, ਆਪਣਾ ਮੋਸਟਲੀ ਕੰਮ ਆ ਜਿਹੜਾ ਪੰਜਾਬੀਆਂ ਦੇ ਹੱਥਾਂ ਦੇ ਵਿੱਚ ਹੈ, ਆਪਣੇ ਇੱਥੇ ਇੰਡੀਅਨ ਦੇ ਹੱਥਾਂ ਦੇ ਵਿੱਚ ਹੈ।
ਹਾਂਜੀ। ਹਾਂਜੀ। ਇਹ ਤੁਹਾਡੇ ਕੀਨੀਆ ਦੇਸ਼ ਦੀ ਗੱਲ ਕਰਦੇ ਜੇ, ਅੱਜ ਵੀ ਪੰਜਾਬੀ ਹੀ ਜਿਹੜਾ ਸੰਭਾਲੀ ਬੈਠੇ ਚੰਗੇ ਤਕੜੇ ਕਾਰੋਬਾਰ?
ਕੀਨੀਆ ਦੇ ਦੇਸ਼ ਵਿੱਚ। ਹਾਂਜੀ, ਪੰਜਾਬੀਆਂ ਦੇ ਬਹੁਤ ਤਕੜੇ ਕੰਮ ਨੇ ਇੱਥੇ, ਚੰਗੇ ਤਕੜੇ ਕਾਰੋਬਾਰ ਨੇ ਇੱਥੇ।
ਠੀਕ ਹੈ। ਅਤੇ
ਤੁਸੀਂ ਕੋਈ ਵੀ ਵਰਕਸ਼ਾਪ ਲੈ ਲਓ, ਕੋਈ ਫੈਕਟਰੀ ਲੈ ਲਓ ਜਾਂ ਕੋਈ ਆਪਣਾ ਖੇਤੀ ਦਾ ਕੰਮ ਕਰ ਰਿਹਾ, ਸਾਰੇ ਟੋਟਲੀ ਪੰਜਾਬੀਆਂ ਦੇ ਹੱਥ ਦੇ ਵਿੱਚ ਨੇ ਇੱਥੇ।
ਇੱਥੋਂ ਦੇ ਜਿਹੜੇ ਲੋਕ ਹੈਗੇ ਆ, ਉਹਨਾਂ ਦਾ ਕਿਹੋ ਜਿਹਾ ਖਾਣਾ ਪੀਣਾ, ਰਹਿਣਾ ਬਹਿਣਾ, ਜਿਹੜੇ ਇੱਥੋਂ ਦੇ ਸਿਟੀਜ਼ਨ ਜਿਹੜੇ ਹੈਗੇ ਆ, ਕੀਨੀਆ ਦੇ ਜਿਹੜੇ ਪੁਰਾਣੇ ਲੋਕ ਹੈ
ਪੁਰਾਣੇ ਲੋਕ ਬਸ ਉਹਨਾਂ ਦਾ ਤਾਂ ਉਹੀ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਮਾਸ ਮਾਸ ਵਗੈਰਾ ਖਾਂਦੇ ਆ ਉਹ,
ਜੇ? ਠੀਕ ਹੈ।
ਅਤੇ ਹੋਰ ਉਹਨਾਂ ਦਾ ਹੋਰ ਹੈ ਨਾ ਉਗਾਲੀ, ਸੁਕਮਾ, ਇਹ
ਉਗਾਲੀ ਸੁਕਮਾ ਵੀ ਖਾਂਦੇ ਜ਼ਿਆਦਾ।
ਠੀਕ ਹੈ।
ਚੀਜ਼ਾਂ ਉਹਨਾਂ ਦਾ,
ਇਹ ਕਰਦੇ।
ਠੀਕ ਹੈ।
ਕਿਉਂਕਿ ਉਹ ਆਪਣੇ ਵਾਲਾ ਫੂਡ ਨਹੀਂ ਯੂਜ਼ ਕਰਦੇ ਜ਼ਿਆਦਾ।
ਜਿਹੜਾ ਪੰਜਾਬੀਆਂ ਵਾਲਾ ਫੂਡ ਨਹੀਂ, ਮਸਾਲੇ ਵਗੈਰਾ ਨਹੀਂ
ਪੰਜਾਬੀ ਵਾਲਾ ਨਹੀਂ, ਉਹ ਮਸਾਲੇ ਵਗੈਰਾ ਨਹੀਂ ਯੂਜ਼ ਕਰਦੇ, ਨਹੀਂ ਯੂਜ਼ ਕਰਦੇ।
ਮਿਰਚ ਨਹੀਂ ਖਾਂਦੇ।
ਯੂਜ਼ ਕਰਦੇ। ਅਤੇ ਸਾਡੇ ਨਾਲ ਜੇ ਪੰਜਾਬੀਆਂ ਨਾਲ ਤੁਲਨਾ ਕਰੀਏ ਹੈਲਥ ਪੱਖੋਂ, ਹੁਣ ਸਾਡੇ ਜਿਹੜੇ ਇੱਥੇ ਦੇ ਕੀਨੀਆ ਦੇ ਪੰਜਾਬੀ ਤੰਦਰੁਸਤ ਆ ਕਿ ਇੱਥੋਂ ਦੇ ਜਿਹੜੇ ਕਾਲੇ ਤੰਦਰੁਸਤ ਆ? ਅੱਜ ਦੀ ਗੱਲ ਕਰੀਏ ਤਾਂ।
ਜੇਕਰ ਅੱਜ ਦੀ ਗੱਲ ਕਰਿਆ ਜਾਵੇ, ਕਿਉਂਕਿ ਪੰਜਾਬੀ ਵੀ ਤੰਦਰੁਸਤ ਨੇ, ਪੰਜਾਬੀ ਵੀ ਤੰਦਰੁਸਤ ਨੇ, ਪਰ ਕਾਲੇ ਵੀ ਤੰਦਰੁਸਤ ਨੇ।
ਠੀਕ ਹੈ। ਕਾਲੇ ਵੀ ਤੰਦਰੁਸਤ ਹੈ।
ਹਾਂਜੀ।
ਤੇ ਕਿਉਂਕਿ ਤਕਰੀਬਨ ਸਾਰੇ ਮਿਹਨਤੀ ਲੋਕ ਹੈ, ਪਹਾੜੀ ਏਰੀਆ, ਤੁਰਦੇ ਫਿਰਦੇ ਸੀ ਕਾਫੀ।
ਤਕਰੀਬਨ ਹਾਂਜੀ, ਹਾਂਜੀ, ਮਿਹਨਤੀ ਲੋਕ। ਹਾਂਜੀ ਹਾਂਜੀ।
ਕਾਫੀ ਦੇਖਿਆ। ਇੱਕ ਬਾਬਾ ਜੀ, ਬੜੀ ਅਫਵਾਹ, ਮੈਂ ਸਾਰੇ ਥਾਵਾਂ ਜਿੱਥੇ ਵੀ ਗਿਆ ਮੈਂ ਇਹ ਗੱਲ ਕੀਤੀ, ਜਦੋਂ ਅਸੀਂ ਵੀ ਆਉਣ ਲੱਗੇ ਸੀ ਉਹ ਕਹਿੰਦੇ ਨਾ ਨਾ, ਉਹ ਅਫਰੀਕੀ ਦੇਸ਼ਾਂ 'ਚ ਨਾ ਜਾਇਓ, ਉਹ ਬੜੇ ਦੇਸ਼ ਮਾੜੇ ਆ, ਪਰ ਸਾਨੂੰ ਤਾਂ ਇੱਦਾਂ ਦਾ ਲੱਗਾ ਨਹੀਂ ਗਾ। ਤੁਸੀਂ
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਕਿਉਂਕਿ ਜਿੱਥੇ ਅਸੀਂ ਰਹਿ ਰਹੇ ਹਾਂ, ਮੈਨੂੰ 8 ਸਾਲ ਹੋ ਗਏ ਨੇ ਇੱਥੇ, ਅਸੀਂ ਕੋਈ ਇਹੋ ਜਿਹਾ ਵਾਕਿਆ ਨਹੀਂ ਸੁਣਿਆ ਹੈ। ਜਿਹੜੇ ਇੱਕ ਜਦ ਅਸੀਂ ਵੀ ਇੱਥੇ ਆਉਣਾ ਸੀ, ਸਾਨੂੰ ਵੀ ਕਿਹਾ ਗਿਆ ਵੀ ਹਾਂ ਉੱਥੇ ਤਾਂ ਲੋਕ ਮਾਰ ਦਿੰਦੇ ਨੇ, ਕਾਲੇ ਲੁੱਟ ਲੈਂਦੇ ਨੇ, ਪਰ ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ।
ਅਸੀਂ ਪਹਿਲਾਂ ਯੁਗਾਂਡਾ ਆਏ, ਫਿਰ rwanda ਗਏ, rwanda ਤੋਂ ਫਿਰ uganda, uganda ਤੋਂ ਬਾਅਦ ਫਿਰ ਅਸੀਂ ਕੀਨੀਆ ਆ ਗਏ।
ਹਾਂਜੀ ਹਾਂਜੀ ਹਾਂਜੀ
ਅਸੀਂ ਤਾਂ ਇਹ ਦੇਖਿਆ ਵੀ ਜਦੋਂ ਅਸੀਂ ਕਿਸੇ ਨੂੰ ਨਾ, ਹੁਣ ਬਾਬਾ ਜੀ ਦਾ ਜਿਹੜਾ ਗੁਰਦੁਆਰਾ ਸਾਹਿਬ, ਅਸੀਂ ਨਹੀਂ ਕਿਸੇ ਨੂੰ ਕਿਹਾ ਵੀ ਸਾਨੂੰ ਦੱਸੋ।
ਹਾਂਜੀ ਹਾਂਜੀ
ਉੱਥੇ ਕੋਈ ਬੱਸੋਂ ਉਤਰੇ ਆ, ਉਹ ਸਾਡੀ ਪੱਗ ਦੇਖੀ ਆ, ਉਹ ਕਹਿੰਦੇ ਜਾਓ ਤਾਂ ਮੈਂ ਗੁਰਦੁਆਰੇ ਛੱਡ ਕੇ ਆਵਾਂ।
ਹਾਂਜੀ ਹਾਂਜੀ
ਸਾਨੂੰ ਤਾਂ ਲੱਗਿਆ ਕਿ ਹੈਲਪਫੁਲ ਲੋਕ ਵੀ ਇਹ ਤੇ ਇੱਕ ਸਹਾਇਤਾ ਕਰਨ ਵਾਲੇ ਲੋਕ ਆ।
ਹਾਂਜੀ ਹਾਂਜੀ
ਵੈਲ ਸੈਟਲ ਹੋਏ ਬੈਠੇ ਆ ਸਾਡੇ ਪੰਜਾਬੀ ਔਰ ਇੰਡੀਆ ਦੇ ਲੋਕ ਇਹਨਾਂ ਦੇਸ਼ਾਂ ਦੇ ਵਿੱਚ, ਸਾਨੂੰ ਇੱਥੇ ਆ ਕੇ ਪਤਾ ਲੱਗਾ।
ਹਾਂਜੀ ਹਾਂਜੀ।
ਪਰ ਪੰਜਾਬ ਦੇ ਵਿੱਚ ਪਤਾ ਨਹੀਂ ਸਾਨੂੰ, ਮੈਨੂੰ ਇਹ ਤੱਕ ਨਹੀਂ ਸਮਝ ਲੱਗੀ ਵੀ ਕਾਹਤੋਂ ਸਾਡੇ ਲੋਕਾਂ ਨੇ ਪ੍ਰਚਾਰ ਕੀਤਾ ਉੱਥੇ ਜਿਹੜਾ ਵੀ ਇਹ ਦੇਸ਼ ਮਾੜੇ ਆ ਮਾੜੇ ਆ। ਮੈਨੂੰ ਤਾਂ, ਮੈਂ ਜੇ ਤਾਂ ਇਹ ਗੱਲ ਦਾ ਜਵਾਬ ਦੇਵਾਂ, ਮੈਂ ਤਾਂ ਇਹ ਕਹਿੰਦਾ ਵੀ ਇਹ ਜਿਹੜੇ ਲੋਕ ਹੈਗੇ ਰੰਗ ਦੇ ਜ਼ਰੂਰ ਕਾਲੇ ਆ ਪਰ ਦਿਲ ਦੇ ਗੋਰੇ ਆ।
ਦਿਲ ਦੇ ਠੀਕ ਆ, ਹਾਂਜੀ, ਦਿਲ ਦੇ ਇਹ ਚਿੱਟੇ ਨੇ, ਚਿੱਟੇ ਨੇ।
ਦਿਲ ਦੇ ਚਿੱਟੇ ਆ, ਰੰਗ ਦੇ ਭਾਵੇਂ ਕਾਲੇ ਆ।
ਹਾਂਜੀ
ਤੇ ਆਪ ਹੁਣ ਤੁਸੀਂ ਜਿਹੜਾ ਅੱਗੇ ਜਿਹੜਾ ਗੁਰਦੁਆਰਾ ਸਾਹਿਬ, ਜਿਹੜਾ ਰੇਲਵੇ ਲਾਈਨ ਦੇ ਨਾਂ 'ਤੇ ਗੁਰਦੁਆਰਾ ਇਹਦਾ ਨਾਮ ਰੱਖਿਆ ਗਿਆ, ਸਾਡੇ ਜਿਹੜਾ ਪੰਜਾਬ ਦੀਆਂ ਰਾਮਗੜ੍ਹੀਆ ਫੈਮਲੀਆਂ ਨੇ ਆ ਕੇ ਜਿਹੜੇ ਇੱਥੇ ਬੜੇ ਝੰਡੇ ਗੱਡੇ, ਉਹਨਾਂ ਦੇ ਵਿੱਚੋਂ ਇੱਕ ਇਹ ਆ ਰੇਲਵੇ ਲਾਈਨ।
ਹਾਂਜੀ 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 ਹਾਂਜੀ।
ਅਤੇ ਉਹ ਰੇਲਵੇ ਲਾਈਨ ਟਰੈਕ ਤੋਂ ਥੋੜ੍ਹਾ ਜਿਹਾ ਇਹਨਾਂ ਦਾ ਦਿਖਾ ਕੇ ਉਹਦੇ ਬਾਰੇ ਵੀ ਸਾਨੂੰ ਦਿਓ ਜਾਣਕਾਰੀ।
ਕੋਈ ਨੀ, ਜ਼ਰੂਰ ਦਿਖਾਉਂਦੇ ਹਾਂ। ਆਪਾਂ ਨੂੰ ਥੋੜ੍ਹਾ ਬਾਹਰ ਜਾਣਾ ਪਵੇਗਾ, ਆਪਾਂ ਜ਼ਰੂਰ ਦਿਖਾਵਾਂਗੇ।
ਹਾਂਜੀ,
ਇਹ ਇੱਥੋਂ ਦਾ ਦਰਬਾਰ ਸਾਹਿਬ ਆ ਜੀ, ਸਾਡੇ ਕੰਟੀਨਿਊ ਅਖੰਡ ਪਾਠ ਸਾਹਿਬ ਚੱਲਦੇ ਰਹਿੰਦੇ ਨੇ।
ਠੀਕ ਹੈ।
ਨਾਮ ਜਪਤ ਮਨ ਤਨ ਹਰੀਆ ਪ੍ਰਭ ਨਾਨਕ ਨਦਰ ਨਿਹਾਰੇ ਜੀਉ। ਮਾਝ ਮਹਿਲਾ ਪੰਜਵਾਂ। ਨਿਰਧਨ ਨਾਮ ਜਪੀਐ ਪ੍ਰਭ ਪਿਆਰੇ ਜੀਉ ਸੋਇ ਚਉਬਾਰੇ। ਜਿਥੈ ਨਾਮ ਜਪੀਐ ਮੇਰੇ ਗੋਇੰਦਾ ਸੇ ਨਗਰ ਉਜਾੜੀ ਜੀਉ। ਹਰ ਰੂਖੀ ਰੋਟੀ ਖਾਇ ਸਮਾਲੇ, ਹਰ ਅੰਤਰ ਬਾਹਰ ਨਦਰ ਨਿਹਾਲੇ।
1 2 3।
ਇਹ ਸ਼੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਕੰਟੀਨਿਊ ਪਿਛਲੇ 22 ਸਾਲ ਤੋਂ ਚੱਲ ਰਹੀ ਹੈ। ਅਸੀਂ ਹੁਣ ਇਹਦਾ ਵੀ 20 ਸਾਲਾਂ ਮਨਾਇਆ, ਕਿਉਂਕਿ ਕਰੋਨਾ ਕਰਕੇ ਉਹ ਵੀ ਲੇਟ ਹੋ ਗਏ ਸੀ।
ਲੋ ਜੀ ਸਾਧ ਸੰਗਤ ਜੀ, ਇੱਥੇ ਲਗਾਤਾਰ ਲਗਾਤਾਰ ਕੰਟੀਨਿਊ ਅਖੰਡ ਪਾਠ ਸਾਹਿਬ ਚੱਲ ਰਹੇ। ਇਹ ਲੜੀਨਾਮਾ ਦੇ ਨਾਮ ਆ ਜੀ।
ਦੁਆਰਾ ਰਾਮਗੜ੍ਹ 1901 ਦੀ ਬਣੀ ਹੋਈ ਸ਼ੁਰੂ ਕੀਤੀ ਗਈ ਸੀ।
ਫਸਟ ਟਾਈਮ ਜੀ, ਜਦੋਂ 27 ਤਰੀਕ 10ਵਾਂ ਮਹੀਨਾ 2002 ਨੂੰ ਅਖੰਡ ਪਾਠ ਸਾਹਿਬ ਸ਼ੁਰੂ ਕੀਤੇ ਗਏ ਸਨ ਉਸ ਸਮੇਂ ਦੇ। ਇਹ ਹੈ ਜੀ ਲੰਗਰ ਏਰੀਆ, ਜੋ ਕਿ ਪਿਕਸ ਦੇ ਵਿੱਚ ਤੁਹਾਨੂੰ ਲਾਈਵ ਵੀ ਦਿਖਾਉਂਦੇ ਹਾਂ।
ਮਹਾਰਾਜਾ ਪਟਿਆਲਾ ਵੀ ਆਏ ਸੀ।
ਇਸ ਗੁਰਦੁਆਰਾ ਸਾਹਿਬ ਦੇ ਵਿੱਚ ਮਹਾਰਾਜਾ ਆਫ ਪਟਿਆਲਾ ਵੀ ਆਏ ਸੀ ਜੀ, ਐਂਡ ਹਰਚਰਨ ਸਿੰਘ ਮਠਾਰੂ ਹਾਂ ਗਿਆਨੀ ਸਿੰਘ ਮਸਕੀਨ 1980 ਦੇ ਵਿੱਚ ਆਏ ਸੀ।
ਗਿਆਨੀ ਮਸਕੀਨ ਸਿੰਘ।
ਐਂਡ ਡਿਪਟੀ ਮੇਅਰ ਮੋਹਨ ਸਿੰਘ ਵੀ ਆਏ ਸੀ।
And Mister Lal Singh representing and Sikh community of Princess Margaret Balti 50 years ਆਏ ਸੀ।
ਬੋਲ ਦਿਓ ਵਿੱਚ।
ਦੂਜੇ ਗੁਰਦੁਆਰੇ ਨਾਲ ਸੰਬੰਧਿਤ ਨੇ।
ਅੱਛਾ, ਨਹੀਂ, ਉੱਦਾਂ ਮੈਂ ਤੁਹਾਨੂੰ ਪੁੱਛ ਲੂੰਗਾ ਵੀ ਪੰਜਾਬੀਆਂ ਦੇ ਕਾਰੋਬਾਰ।
ਜਾਏ। ਅੰਤਰ ਮੈਲ ਲਾਗੀ ਵੋ ਦੂਜੈ ਪਾਏ। ਤਟ ਤੀਰਥ ਦਿਸੰਤਰ ਪਵੈ ਹੰਕਾਰੀ। ਹੋਰ ਵਧੇਰੈ ਹਉਮੈ ਮਲ ਲਾਵਣੀਆ। ਸਤਿਗੁਰ ਸੇਵੇ ਤਾ ਮਲ ਜਾਏ। ਜੀਵਤ ਮਰੈ ਹਰ ਸਿਉ ਚਿਤ ਲਾਏ। ਹਰ ਨਿਰਮਲ ਸਚ ਮੈਲ ਨ ਲਾਗੈ, ਸਚ ਲਾਗੈ ਮੈਲ ਗਵਾਵਣੀਆ। ਦਾ ਅੰਧਾਰਾ ਬਿਸਟਾ ਕੇ ਕੀੜੇ ਬਿਸਟਾ ਕਮਾਵੈ ਬਿਸਟਾ ਮਾਇ।
ਸਤਿ ਸ੍ਰੀ ਅਕਾਲ।
ਸਚ ਵਾਪਾਰ ਕਰਾਵਣੀਆ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਇੱਕ ਫੋਟੋ ਕਰ।